ਮੈਂ ਸੁਣਿਆ ਇੱਕ ਬਹੁਤ ਹੀ ਅਮੀਰ ਆਦਮੀ ਸੀ। ਉਸਨੇ ਆਪਣੇ ਪਿੰਡ ਦੇ ਸਾਰੇ ਗਰੀਬ ਲੋਕਾਂ ਲਈ, ਭੀਖ ਮੰਗਣ ਵਾਲਿਆਂ ਲਈ ਮਹੀਨਾਵਾਰ ਦਾਨ ਬੰਨ੍ਹ ਦਿੱਤਾ ਸੀ। ਕਿਸੇ ਭਿਖਾਰੀ ਨੂੰ ਕਿਸੇ ਭਿਖਾਰੀ ਨੂੰ ਦਸ ਰੁਪਈਏ ਮਹੀਨੇ ਦੇ ਮਿਲਦੇ, ਕਿਸੇ ਨੂੰ ਵੀਹ ਰੁਪਈਏ ਮਿਲਦੇ। ਉਹ ਹਰੇਕ ਇੱਕ ਤਰੀਕ ਨੂੰ ਆ ਕੇ ਆਪਣੇ ਪੈਸੇ ਲੈ ਜਾਂਦੇ ਸਨ। ਕਈ ਸਾਲਾਂ ਤੋਂ ਅਜਿਹਾ ਚੱਲ ਰਿਹਾ ਸੀ। ਇੱਕ ਭਿਖਾਰੀ ਜੋ ਬਹੁਤ ਹੀ ਗਰੀਬ ਸੀ, ਜਿਸ ਦਾ ਵੱਡਾ ਪਰਿਵਾਰ ਸੀ, ਉਸ ਨੂੰ ਪੰਜਾਹ ਰੁਪਏ ਮਹੀਨਾ ਮਿਲਦਾ ਸੀ। ਉਹ ਹਰ ਇੱਕ ਤਾਰੀਖ ਨੂੰ ਆ ਕੇ ਆਪਣੇ ਪੈਸੇ ਲੈ ਜਾਂਦਾ ਸੀ। ਇੱਕ ਤਾਰੀਖ ਆਈ, ਉਹ ਪੈਸੇ ਲੈਣ ਆਇਆ ਬੁੱਢਾ ਭਿਖਾਰੀ। ਪਰ ਅਮੀਰ ਸੇਠ ਦੇ ਮੈਨੇਜਰ ਨੇ ਕਿਹਾ, ਭਾਈ ਥੋੜਾ ਹੇਰ ਫੇਰ ਹੋਇਆ ਏ, ਪੰਜਾਹ ਰੁਪਏ ਦੀ ਥਾਂ ਸਿਰਫ ਪੱਚੀ ਰੁਪਏ ਹੁਣ ਤੋਂ ਤੁਹਾਨੂੰ ਮਿਲਿਆ ਕਰਨਗੇ। ਉਹ ਭਿਖਾਰੀ ਬਹੁਤ ਨਾਰਾਜ਼ ਹੋ ਗਿਆ। ਉਸਨੇ ਕਿਹਾ, ਤੁਹਾਡਾ ਕੀ ਮਤਲਬ ਆ? ਮੈਨੂੰ ਹਮੇਸ਼ਾ ਪੰਜਾਹ ਰੁਪਏ ਮਿਲਦੇ ਰਹੇ, ਮੈਂ ਪੰਜਾਹ ਰੁਪਏ ਲਏ ਬਿਨਾਂ ਇੱਥੋਂ ਨਹੀਂ ਜਾਵਾਂਗਾ। ਪੱਚੀ ਰੁਪਏ ਦੇਣ ਦਾ ਕੀ ਮਤਲਬ ਆ ਤੁਹਾਡਾ? ਮੈਨੇਜਰ ਨੇ ਕਿਹਾ ਬਈ ਜਿਨ੍ਹਾਂ ਦੇ ਵੱਲੋਂ ਤੁਹਾਨੂੰ ਪੈਸੇ ਮਿਲਦੇ ਸਨ, ਉਹਨਾਂ ਦੀ ਲੜਕੀ ਦਾ ਵਿਆਹ ਏ, ਉਸ ਵਿਆਹ ਵਿੱਚ ਬਹੁਤ ਜ਼ਿਆਦਾ ਜਿਹੜਾ ਖਰਚ ਹੋਵੇਗਾ ਤੇ ਇਹ ਕੋਈ ਆਮ ਵਿਆਹ ਨਹੀਂ ਹੋਵੇਗਾ। ਉਹਨਾਂ ਦੀ ਇੱਕ ਹੀ ਲੜਕੀ ਹੈ, ਕਰੋੜਾਂ ਦਾ ਖਰਚ ਹੈ। ਇਸ ਸਮੇਂ ਬਜਟ ਦੀ ਥੋੜੀ ਜਿਹੀ ਅਸੁਵਿਧਾ ਹੈ, ਇਸ ਲਈ ਸਿਰਫ ਪੱਚੀ ਰੁਪਏ ਮਿਲਣਗੇ। ਉਸ ਭਿਖਾਰੀ ਨੇ ਮੇਜ਼ ਤੇ ਜ਼ੋਰ ਨਾਲ ਹੱਥ ਮਾਰਿਆ ਤੇ ਕਿਹਾ, ਇਸ ਦਾ ਕੀ ਮਤਲਬ ਹੈ? ਤੁਸੀਂ ਮੈਨੂੰ ਕੀ ਸਮਝਿਆ ਵਾ? ਮੈਂ ਕੋਈ ਬਿਰਲਾ ਵਾਂ? ਮੇਰੇ ਪੈਸੇ ਕੱਟ ਕੇ ਆਪਣੀ ਲੜਕੀ ਦਾ ਵਿਆਹ ਕਰਨ ਲੱਗੇ ਹੋ। ਜੇ ਤੁਸੀਂ ਆਪਣੀ ਕੁੜੀ ਦੇ ਵਿਆਹ ਤੇ ਲੁਟਾਉਣੇ ਆ ਤਾਂ ਆਪਣੇ ਪੈਸੇ ਲੁਟਾਓ। ਕਈ ਸਾਲਾਂ ਤੋਂ ਉਸ ਨੂੰ ਪੰਜਾਹ ਰੁਪਏ ਮਿਲਦੇ ਆ ਰਹੇ ਸਨ। ਉਹ ਆਦੀ ਹੋ ਗਿਆ, ਅਧਿਕਾਰੀ ਹੋ ਗਿਆ। ਉਹ ਉਹਨਾਂ ਨੂੰ ਮੰਨ ਰਿਹਾ ਸੀ। ਉਹਨਾਂ ਵਿੱਚੋਂ ਪੱਚੀ ਕੱਟੇ ਜਾਣ ਦਾ ਉਸ ਦਾ ਵਿਰੋਧ ਸੀ। ਤੁਹਾਨੂੰ ਜੋ ਮਿਲਿਆ ਹੈ ਜੀਵਨ ਵਿੱਚ, ਉਸ ਨੂੰ ਤੁਸੀਂ ਆਪਣਾ ਮੰਨ ਰਹੇ ਹੋ। ਜੇ ਉਸ ਵਿੱਚੋਂ ਕੱਟਿਆ ਜਾਵੇਗਾ ਤਾਂ ਤੁਸੀਂ ਵਿਰੋਧ ਤਾਂ ਕਰੋਗੇ, ਪਰ ਜੋ ਮਿਲਿਆ ਹੈ ਉਸ ਲਈ ਤੁਸੀਂ ਧੰਨਵਾਦ ਕਦੇ ਨਹੀਂ ਕੀਤਾ। ਇਸ ਭਿਖਾਰੀ ਨੇ ਕਦੇ ਧੰਨਵਾਦ ਨਹੀਂ ਕੀਤਾ ਉਸ ਅਮੀਰ ਆਦਮੀ ਦਾ ਜਿਹੜਾ ਉਹਨੂੰ ਹਰ ਮਹੀਨੇ ਬੈਠੇ ਬਿਠਾਏ ਨੂੰ ਪੈਸੇ ਦੇ ਰਿਹਾ ਸੀ। ਤੇ ਕਦੀ ਵੀ ਉਸਨੇ ਇਹ ਧੰਨਵਾਦ ਕਰਕੇ ਨਹੀਂ ਕਿਹਾ ਅਮੀਰ ਆਦਮੀ ਨੂੰ ਵੀ ਤੁਸੀਂ ਸਾਨੂੰ ਪੰਜਾਹ ਰੁਪਏ ਮਹੀਨਾ ਦਿੰਦੇ ਹੋ, ਤੁਸੀਂ ਸਾਨੂੰ ਇੰਨਾ ਪੈਸਾ ਦਿੰਦੇ ਹੋ, ਉਹਦੇ ਲਈ ਧੰਨਵਾਦ। ਪਰ ਜਦੋਂ ਕੱਟੇ ਦਾ ਵਿਰੋਧ ਸ਼ੁਰੂ। ਜੀਵਨ ਦੇ ਲਈ ਤੁਹਾਡੇ ਮਨ ਵਿੱਚ ਕੋਈ ਧੰਨਵਾਦ ਨਹੀਂ ਆ। ਮੌਤ ਲਈ ਵੱਡੀ ਸ਼ਿਕਾਇਤ ਆ, ਸੁੱਖ ਲਈ ਕੋਈ ਧੰਨਵਾਦ ਨਹੀਂ ਆ, ਪਰ ਦੁੱਖ ਲਈ ਵੱਡੇ ਵੱਡੇ ਉਲਾਮੇ, ਵੱਡੇ ਵੱਡੇ ਅਸੀਂ ਗਿਲੇ ਸ਼ਿਕਵੇ ਕਰਦੇ ਹਾਂ। ਕੀ ਤੁਸੀਂ ਕਦੇ ਕਿਸੇ ਸੁੱਖ ਲਈ ਧੰਨਵਾਦ ਕਰਨ ਲਈ ਮੰਦਰ ਗਏ ਹੋ? ਜਦੋਂ ਵੀ ਗਏ ਹੋ, ਦੁੱਖਾਂ ਦੀ ਸ਼ਿਕਾਇਤ ਲੈ ਕੇ ਗਏ ਹੋ। ਜਦੋਂ ਵੀ ਤੁਸੀਂ ਕਦੇ ਰੱਬ ਨੂੰ ਪੁਕਾਰਿਆ ਤਾਂ ਕੋਈ ਦੁੱਖ, ਕੋਈ ਦਰਦ, ਕੋਈ ਸ਼ਿਕਾਇਤ, ਤੁਸੀਂ ਕਦੇ ਉਸ ਨੂੰ ਧੰਨਵਾਦ ਦੇਣ ਲਈ ਨਹੀਂ ਪੁਕਾਰਿਆ। ਜੋ ਤੁਹਾਨੂੰ ਮਿਲਿਆ ਏ ਉਹਦੇ ਵੱਲੋਂ ਤੁਸੀਂ ਆਪਣੀ ਪਿੱਠ ਕਰਕੇ ਖੜੇ ਹੋ ਤੇ ਐਸੇ ਕਾਰਨ ਹੀ ਤੁਹਾਨੂੰ ਜੋ ਹੋਰ ਮਿਲ ਸਕਦਾ ਏ ਉਸ ਦਾ ਵੀ ਦਰਵਾਜ਼ਾ ਤੁਸੀਂ ਬੰਦ ਕਰ ਦਿੱਤਾ ਏ।